ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਬੱਸ ਸਟੈਂਡ ਤੋਂ ਲੈ ਕੇ ਅੰਡਰ ਬ੍ਰਿਜ ਤੱਕ ਜਿਹੜਾ ਵਾ ਨਾਕਾ ਵਾ, ਨਾਲ ਪੀਸੀਆਰ ਦੇ ਜਵਾਨ ਵੀ। ਇਹ ਨਾਕਾ ਇਸ ਕਰਕੇ ਲਗਾਇਆ ਗਿਆ ਕਿ ਜਿਹੜੀ ਬਾਹਰੋਂ ਗੱਡੀਆਂ ਆ ਰਹੀਆਂ ਵਾ, ਉਹਨਾਂ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਉਹਨਾਂ ਦੇ ਸੀਟ ਬੈਲਟ ਦੇ ਜਿਹੜੇ ਆ ਚਲਾਨ ਵੀ ਕੀਤੇ ਗਏ ਨੇ। ਔਰ ਖਾਸ ਕਰਕੇ ਜਿੰਨਾ ਲੋਕਾਂ ਦੇ ਕਾਗਜ਼ ਅਧੂਰੇ ਆ ਜਾਂ ਨਹੀਂ ਆ, ਉਹ ਮੋਟਰਸਾਈਕਲ ਬੰਦ ਬੰਦ ਵੀ ਕੀਤੇ ਆ। ਦੂਸਰੀ ਦੂਸਰੀ ਗੱਲ ਇਹ ਆ ਕਿ ਬੱਸ ਸਟੈਂਡ ਦੇ ਬਾਹਰ ਜਿਹੜੇ ਈ ਰਿਕਸ਼ਾ ਵਾਲੇ ਆ ਜਾਂ ਨੌਜਵਾਨ ਆ ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਆ, ਉਹਨਾਂ ਦੀ ਰੋਕਥਾਮ ਲਈ ਅੱਜ ਸਪੈਸ਼ਲੀ ਨਾਕਾ ਲਾਇਆ ਵਾ ਤਾਂ ਕਿ ਉਹ ਉਹਨਾਂ ਤੋਂ ਲੋਕ ਪਰੇਸ਼ਾਨ ਨਾ ਹੋਣ ਤੇ ਉਹਨਾਂ ਦੀ ਇਹ ਉਹਨਾਂ ਦੀਆਂ ਗੱਲਾਂ ਤੋਂ ਕੋਈ ਵੀ ਪਰੇਸ਼ਾਨੀ ਦਾ ਸਬੱਬ ਨਾ ਬਣ ਸਕੇ। ਔਰ ਅਸੀਂ ਖਾਸ ਕਰਕੇ ਟ੍ਰੈਫਿਕ ਨੂੰ ਜ਼ਿਆਦਾ ਟ੍ਰੈਫਿਕ, ਅੱਜ ਮੰਡੇ ਆ, ਟ੍ਰੈਫਿਕ ਜ਼ਿਆਦਾ ਹੋਣ ਦੇ ਕਾਰਨ ਜਗ੍ਹਾ ਜਗ੍ਹਾ ਤੇ ਅਸੀਂ ਟ੍ਰੈਫਿਕ ਦੇ ਨਾਕੇ ਲਗਾਏ ਆ ਔਰ ਉਹ ਕਿਉਂਕਿ ਟ੍ਰੈਫਿਕ ਨੂੰ ਕੰਟਰੋਲ ਕਰ ਸਕੀਏ ਤੇ ਕਿਸੇ ਨੂੰ ਵੀ ਕਿਸੇ ਨੂੰ ਵੀ ਸ਼ਹਿਰ ਵਾਸੀ ਨੂੰ ਕੋਈ ਵੀ ਮੁਸ਼ਕਲ ਨਾ ਆ ਸਕੇ।
ਸਰ, ਕਿ ਆਪਣਾ ਕਿੰਨੇ ਚਲਾਨ ਕੀਤੇ ਗਏ ਆ ਤੇ ਕਿਹੜੇ ਕਿਹੜੇ ਵਾਹਨਾਂ ਦੇ ਚਲਾਨ ਕੀਤੇ ਗਏ ਆ?
ਜਿਹੜੇ ਮਤਲਬ ਚਲਾਨ ਆ, ਅਸੀਂ ਹੁਣ ਹੁਣ ਤੱਕ ਤੇ ਆਪਾਂ ਪੰਦਰਾਂ ਕੁ ਚਲਾਨ ਕਰ ਚੁੱਕੇ ਆ ਔਰ ਜਿਹਦੇ 'ਚ ਪ੍ਰੈਸ਼ਰ ਹਾਰਨ ਦੇ ਆ ਤੇ ਆਪਣੇ ਸੀਟ ਬੈਲਟ ਦੇ ਆ ਤੇ ਬਾਉਂਡ ਆ ਮੋਟਰਸਾਈਕਲ ਕੀਤੇ ਆ। ਤੇ ਅਸੀਂ ਬਾਰ-ਬਾਰ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਸਾਡਾ ਸਾਥ ਦਿਓ, ਕਿਉਂਕਿ ਜਿੰਨਾ ਚਿਰ ਤੁਸੀਂ ਸਾਡਾ ਸਾਥ ਨਹੀਂ ਦਿਓਗੇ, ਟ੍ਰੈਫਿਕ ਦੀ ਜਿਹੜੀ ਵੀ ਸਮੱਸਿਆ ਵਾ ਇਹ ਹੱਲ ਨਹੀਂ ਹੋ ਸਕਦੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਟ੍ਰੈਫਿਕ ਦੇ ਨਿਯਮਾਂ ਤੋਂ ਜਾਂ ਟ੍ਰੈਫਿਕ ਐਜੂਕੇਸ਼ਨ ਤੋਂ ਅਣਜਾਣ ਆ, ਗੱਡੀ ਜਿੱਥੇ ਮਰਜ਼ੀ ਪਾਰਕ ਕਰ ਦਿੰਦੇ ਆ, ਪਾਰਕ ਕਰਕੇ ਬਾਜ਼ਾਰ 'ਚ ਚਲੇ ਜਾਂਦੇ ਆ, ਜਿਹਦੇ ਕਾਰਨ ਸਾਡੇ ਲਈ ਇੱਕ ਪ੍ਰੋਬਲਮ ਬਣ ਜਾਂਦੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਨੂੰ ਸਮਝ ਨਹੀਂ ਰਹੇ। ਔਰ ਪਾਰਕਿੰਗ ਦੀ ਸੁਵਿਧਾ ਵਾ, ਜੇ ਪਾਰਕਿੰਗ ਫੁੱਲ ਆ ਤਾਂ ਕਿਰਪਾ ਕਰਕੇ ਅਗਰ ਸੜਕ ਤੇ ਹੀ ਗੱਡੀ ਲਾਣੀ ਆ ਤਾਂ ਗੱਡੀ ਨੂੰ ਥੱਲੇ ਕਰਕੇ ਲਾਓ ਤਾਂ ਕਿ ਆਉਣ ਜਾਣ ਵਾਲੀਆਂ ਜਿਹੜੀਆਂ ਵਹੀਕਲ ਆ ਉਹ ਆਰਾਮ ਦੇ ਨਾਲ ਆ ਜਾ ਸਕਣ।